ਉੱਦਾਂ 15-20 ਡਾਰਾਂ ਤਾਂ ਆਰਾਮ ਨਾਲ ਕਰਾਓ, 15-20 ਇਹਦੇ ਵਿੱਚ ਵਿੱਚ ਕਰਾ ਕੇ ਉਸ ਤੋਂ ਬਾਅਦ ਚਾਰ ਡਾਰਾਂ ਜਿਹੜੀਆਂ ਆਪਾਂ ਪਾਣੀ ਵਾਲੀਆਂ, ਪੰਜਵੀਂ ਡਾਈ ਤੇ ਬਾਹਰ ਛੱਡ। ਉਹਦੇ 'ਚ ਆਹ ਖਮੀਰਾ ਪੈਣਾ ਬਾਬੇ। ਇਹਨਾਂ ਨੂੰ ਦਵਾਈ ਪਾਈ ਸੀ, ਅੱਜ ਸੈੱਟ ਬੈਠੇ ਆ, ਕੋਈ ਨਹੀਂ ਕਬੂਤਰ ਥੱਲੇ ਮੂੰਹ ਮਾਰਦਾ ਹਨਾ। ਤੇ ਉਹ ਵੀ ਮੈਂ ਤੁਹਾਨੂੰ ਦੱਸਦਾ ਵੀ ਜਿਹੜੇ ਕਬੂਤਰ ਇਹ ਮੂੰਹ ਮਾਰਦੇ ਹੁੰਦੇ ਆ, ਕਾਹਤੋਂ ਮਾਰਦੇ ਆ ਤੇ ਕੀ ਕਮੀ। ਇੱਕ ਗਿਰੀ ਤੋਂ ਵਧਾਓ, 1 2 3 4 ਇਦਾਂ ਕਰੋ, ਰੋਜ਼ ਇੱਕ ਵਧਾ, ਇੱਕ ਪਾਤੀ, ਫਿਰ ਦੂਜੇ ਦਿਨ ਦੋ, ਕਬੂਤਰ ਯੂਜ਼ ਟੂ ਹੋ ਜਾਂਦਾ ਉਦਾਂ ਦਾ। ਦਿਨਾ ਕਿਹੜੀ ਪੈਣੀ ਆ ਨਾ, ਉਹ ਵੀ ਦਿਖਾ ਦਿੰਦਾ ਤੁਹਾਨੂੰ, ਉਹ ਲਿਆ ਕੇ ਰੱਖ ਲਿਓ, ਬਾਕੀ ਤੁਹਾਨੂੰ ਚੀਜ਼ਾਂ ਦੱਸ ਦੂੰਗਾ ਮੈਂ। ਲੋ ਬਾਬ, ਬਾਹਲੇ ਚੀੜੇ ਆ ਕੁੜੀਆ, ਇੰਨਾ ਕੁ ਜ਼ੋਰ ਮਤਲਬ ਕਰਦੇ ਨਾ ਜਿੱਦਾਂ ਗੁੱਸਾ ਜਿਹਾ ਹੀ ਐਨ। ਜਦੋਂ ਹੁਣ ਸਾਹ ਸੱਤ ਖਤਮ ਹੋ ਗਏ ਨਾ ਕਬੂਤਰੀ 'ਚ, ਫੇਰ ਵਾਪਸ ਆਈ ਘਰੇ। ਹਾਂਜੀ, ਲਹਿੰਦੇ ਤੇ ਚੜ੍ਹਦੇ ਵਾਲੇ ਭਰਾਵਾਂ ਨੂੰ ਦਿਲੋਂ ਸਤਿ ਸ਼੍ਰੀ ਅਕਾਲ। ਤੇ ਜਿਹੜੇ ਵੀ NRI ਵੀਰ ਆਪਣੀ ਵੀਡੀਓ ਨੂੰ ਇੰਨਾ ਪਿਆਰ ਦਿੰਦੇ ਆ, ਉਹਨਾਂ ਦਾ ਵੀ ਦਿਲੋਂ ਧੰਨਵਾਦ। ਤੇ ਬਾਬੇ ਕਬੂਤਰ ਕੱਢੇ ਸੀ ਆਪਾਂ, ਤੇ ਕਬੂਤਰ 9 8 ਵਜੇ ਕੱਢੇ ਸੀ ਤੇ 10 ਵੱਜ ਗਏ, 10 ਵਜੇ ਚ 2-3 ਮਿੰਟ ਪਏ ਆ ਹਨਾ, ਤੇ ਬਹਿ ਗਏ ਆ। ਹੁਣ ਇਹਨਾਂ ਨੂੰ ਮੈਂ ਲਾਨਾ ਡੱਕ ਕੇ ਗੁੜ ਦੇਵਾਂਗੇ ਇਹਨਾਂ ਨੂੰ, ਤੇ ਫੇਰ 10 ਮਿੰਟ ਧੁੱਪੇ ਪਾਵਾਂਗੇ। ਤੇ ਘੰਟਾ ਡੇਢ ਡੇਢ ਘੰਟਾ 2-2 ਘੰਟੇ ਲਾਏ, ਕੋਈ ਘੰਟਾ ਲਾਇਆ, ਕੋਈ ਡੇਢ ਘੰਟਾ ਤੇ ਕੋਈ 2 ਘੰਟੇ। ਤੇ ਇਹਨਾਂ ਨੂੰ ਲਾਉਂਦੇ ਆ। ਤੇ ਜਿਹੜੀ ਆਪਣੀ ਕਬੂਤਰੀ ਡੰਡਿਆਂ ਵਾਲੀ ਦੀ ਬਾਬਾ, ਇਹ ਤੀਜਾ ਦਿਨ ਆ ਤੇ ਉਹ ਨਹੀਂ ਆਈ, ਉਹ ਹਜੇ ਵੀ ਟਾਵਰ ਤੇ ਹੀ ਆ। ਕੱਲ ਸ਼ਾਮੀ ਆਈ ਸੀ ਇੱਥੇ ਬੈਠੀ ਤੇ ਮੈਨੂੰ ਦੇਖ ਕੇ ਫੇਰ ਉੜ ਗਈ। ਉਹਨੇ ਚੰਗਾ ਸਿਆਪਾ ਪਾ ਬੈਠਾ ਮੈਂ ਤਾਂ ਮਾੜਾ ਜਿਹਾ, ਬਸ ਉਦੋਂ ਡਾਉਣ ਦੇ ਚੱਕਰਾਂ 'ਚ ਹੀ ਐਵੇਂ ਨਾ, ਬਸ ਮੈਂ ਕਿਹਾ ਚੱਲ ਇਹਨੂੰ ਛੇੜ ਦੇਣਾ। ਬੜੀ ਸੋਹਣੀ ਪਹਿਲਾਂ ਵਾਲੀ ਡਾਈ ਇੱਕ ਵਾਰੀ ਤੇ ਆ ਕੇ ਢਾਕੀ ਤੇ ਬਹਿ ਗਈ। ਕਬੂਤਰੀ ਬਾਹਲੀ ਚੰਗੀ ਆ। ਹੁਣ ਉਹ ਐਸੀ ਜਿੱਦ ਕੀਤੀ ਆ ਉਹਨੇ ਉਦੋਂ ਦੀ, ਉਹ ਟਾਵਰ ਤੋਂ ਹਿਲਦੀ ਹੀ ਨਹੀਂ, ਉੜਦੀ ਹੋਈ ਨਹੀਂ। ਬਸ ਉੱਥੋਂ ਆ ਕੇ ਸਿੱਧੀ ਜੇ ਖੁੱਡੇ ਤੇ ਆਉਣਾ ਆਉਣਾ, ਨਹੀਂ ਤਾਂ ਉੱਥੋਂ ਉੱਥੇ ਹੀ ਬੈਠੀ, ਉੱਡਦੀ ਹੀ ਨਹੀਂ। ਉਹਨੇ ਘਰੇ ਹੀ ਬਣਾ ਲਿਆ ਉੱਥੇ। ਲੋ ਬਾਬੇ, ਉਹ ਡੱਕਣ ਲੱਗਿਆ, ਫੇਰ ਉੜ ਗਏ। ਕਿੱਧਰ ਗਏ? ਪੰਜੇ ਹੀ ਪੰਜੇ ਹੀ ਉੜ ਗਏ, ਫੇਰ ਕੋਈ ਵੀ ਨਹੀਂ ਫੜਿਆ ਗਿਆ। ਆਓ ਫਿਰਦੇ ਪਰਲੇ ਬੰਨੇ ਨੂੰ। ਇਹ ਕਿੱਧਰ ਗਏ? ਆ ਆਇਆ ਇੱਕ ਰੱਤਾ ਜਿਹਾ, ਆ ਗਏ। ਕਿਉਂਕਿ ਇਹਨਾਂ ਦਾ ਜ਼ੋਰ ਜ਼ੋਰ ਨਹੀਂ ਲੱਗਦਾ ਹਜੇ, ਮੈਂ ਛੇੜਦਾ ਨਹੀਂ ਇਹਨਾਂ ਨੂੰ, ਕੱਖ ਨਹੀਂ ਕਹਿੰਦਾ, ਆਪਦੀ ਮਰਜ਼ੀ ਨਾਲ ਜਿੰਨਾ ਚਿਰ ਉੱਡਣ ਉੱਡਣ। ਤੇ ਆਹ ਰੱਤਾ ਤਾਂ ਆਪਣੇ ਪਹਿਲਾਂ ਵੀ ਉੜਿਆ, ਇਹ ਪਹਿਲਾਂ 2 ਘੰਟੇ ਲਾ ਗਿਆ ਹਨਾ। ਫਿਰ ਕਬੂਤਰੀ ਵੀ ਆਪਣੀ ਜਿਹੜੀ ਆਹ ਪੱਲੇ ਜਿਹੀ ਵਾਲੀ ਆਪਾਂ ਕੱਢਦੇ ਆ, ਟੂਸੇ ਜਿਹੇ ਵਾਲੀ, ਉਹ ਵੀ ਲਾ ਆਈ 2 ਘੰਟੇ ਹਨਾ। ਤੇ ਬਾਕੀ ਤਾਂ ਘੰਟਾ ਘੰਟਾ ਡੇਢ ਡੇਢ ਘੰਟਾ ਹੀ ਫਿਰੇ ਆ। ਕੋਈ ਨਹੀਂ, ਕੱਲ ਤੋਂ ਇਹਨਾਂ ਦਾ ਜ਼ੋਰ ਲਵਾਉਣਾ ਸ਼ੁਰੂ ਕਰਦੇ ਆ। ਅੱਜ ਬਦਾਮ ਭੇਜਤੇ, ਹੁਣ ਇਹਨਾਂ ਨੂੰ ਬਦਾਮ ਪਾਉਣੇ ਸ਼ੁਰੂ ਕਰਦੇ ਆ। ਦੋ ਦੋ ਤਿੰਨ ਤਿੰਨ ਬਦਾਮ ਸ਼ੁਰੂ ਕਰਾਂਗੇ ਹਨਾ। ਜਦੋਂ ਆਪਾਂ ਕਬੂਤਰ ਕੱਢਦੇ ਆ ਨਵਾਂ, ਇੱਕ ਯਕਦਮ ਨਾ ਖੁਰਾਕ ਪਾਉਣੀ ਸ਼ੁਰੂ ਕਰਦਾ, ਜਾਂ ਤਾਂ ਪਹਿਲਾਂ ਪਾਉਣੀ ਸ਼ੁਰੂ ਕੀਤੀ ਹੋਵੇ, ਠੀਕ ਆ, ਉਹਦਾ ਵੀ ਨੁਕਸਾਨ ਹੀ ਆ। ਜਿਹੜੀ ਆਪਾਂ ਪਹਿਲਾਂ ਵੀ ਖੁਰਾਕ ਪਾਉਂਦੇ, ਉਹਦਾ ਕੋਈ ਫਾਇਦਾ ਨਹੀਂ ਹੈਗਾ ਐਡਾ। ਤੇ ਉੱਦਾਂ ਛੋਲੇ ਛੂਲੇ ਪਾਓ, ਦਾਲ ਦੂਲ ਜਿਹੜੀ ਤੁਸੀਂ ਪਾਉਂਦੇ ਆ, ਪਹਿਲਾਂ ਕਬੂਤਰ ਬਣਿਆ ਹੋਵੇ। ਬਦਾਮ ਕਬੂਤਰ ਨੂੰ ਛਤਰੀ ਤੇ ਆਉਣ ਲੱਗ ਪਏ, ਠੀਕ ਆ, ਇੱਕ ਇੱਕ ਗਿਰੀ ਪਾਈ ਜਾਓ ਹੌਲੀ ਹੌਲੀ, ਇੱਕ ਇੱਕ ਗਿਰੀ ਤੋਂ ਵਧਾਓ, 1 2 3 4 ਇਦਾਂ ਕਰੋ, ਰੋਜ਼ ਇੱਕ ਵਧਾ, ਇੱਕ ਪਾਤੀ, ਫਿਰ ਦੂਜੇ ਦਿਨ ਦੋ, ਕਬੂਤਰ ਯੂਜ਼ ਟੂ ਹੋ ਜਾਂਦਾ, ਉਦਾਂ ਦਾ ਹੋ ਜਾਂਦਾ ਹਨਾ। ਜਦੋਂ ਆਪਾਂ ਇੱਕਦਮ ਕਬੂਤਰ, ਕਈ ਵਾਰੀ ਆਪਾਂ ਨੂੰ ਇਹ ਸਵਾਲ ਹੁੰਦਾ ਹਨਾ ਵੀ ਬਾਈ ਕਬੂਤਰ ਕੱਢੇ ਡਾਈਆਂ 'ਚ, ਕਬੂਤਰ ਬਿਮਾਰ ਹੋ ਗਏ, ਉਹਦਾ ਬਾਈ ਇਹੀ ਰੀਜ਼ਨ ਆ। ਜਦੋਂ ਆਪਾਂ ਖੁਰਾਕ ਇੱਕ ਯਕਦਮ ਹੀ ਸ਼ੁਰੂ ਕਰ ਦਿੰਦੇ ਆ ਵੀ ਹਾਂ ਜੀ ਸ਼ੇਰ ਬਣ ਜੂ, ਸ਼ੇਰ ਨਹੀਂ ਵੀਰੇ, ਉਹ ਅੰਦਰੋਂ ਖਤਮ ਹੋ ਜਾਂਦਾ, ਗਰਮੀ ਪੈ ਜਾਂਦੀ ਉਹਨਾਂ ਦੇ ਅੰਦਰ ਹਨਾ।
Kabootar ਨੂੰ ਜਦੋਂ ਵੀ ਮਤਲਬ ਤੁਸੀਂ ਖੁਰਾਕ ਪਾਉਣੀ ਸ਼ੁਰੂ ਕਰਨੀ ਆ ਨਾ ਕੋਈ ਵੀ, ਥੋੜ੍ਹੀ ਥੋੜ੍ਹੀ ਕਰੋ, ਪਹਿਲਾਂ ਪਚਾਉਣ ਲੱਗ ਜੇ, ਠੀਕ ਆ, ਤਾਂ ਫਿਰ ਉਹਨੂੰ ਖੁਰਾਕ ਪਾਉਣੀ ਸ਼ੁਰੂ ਕਰੋ ਡਟਵੀਂ ਜਿੰਨੀ ਵੀ ਤੁਸੀਂ ਖੁਰਾਕ ਪਾਉਣੀ ਆ। ਗਿਰੀਆਂ ਪਹਿਲਾਂ ਜਿੱਦਾਂ ਇੱਕ ਇੱਕ ਗਿਰੀ ਕਰੋ, ਦੂਜੇ ਦਿਨ ਦੋ ਦੋ ਕਰ ਦਿਓ, ਫਿਰ ਦੋ ਤਿੰਨ ਡਾਈਆਂ ਉਹਨੂੰ ਦੋ ਦੋ ਗਿਰੀਆਂ ਹੀ ਪਾਓ, ਉਸ ਤੋਂ ਬਾਅਦ ਫਿਰ ਤਿੰਨ ਤਿੰਨ ਕਰ ਲਓ, ਫਿਰ ਦੋ ਡਾਈਆਂ ਤਿੰਨ ਡਾਈਆਂ ਤਿੰਨ 'ਤੇ ਹੀ ਰੱਖੋ, ਠੀਕ ਹੈ। ਫਿਰ ਹੌਲੀ ਹੌਲੀ 15 ਡਾਈਆਂ ਆਪਾਂ ਕਰਾਈ ਦੀਆਂ, ਹੌਲੀ ਹੌਲੀ ਵਧਾ ਕੇ ਉਹਨੂੰ 10 'ਤੇ ਲਗਾਤਾਰ ਡਾਈਆਂ ਕਰਾਉਣੀਆਂ 10 12। ਜੇ ਕਬੂਤਰ ਜਲਦੀ ਚੱਲ ਪੈਂਦਾ ਤਾਂ ਫਿਰ ਵੀ 10 12 ਡਾਰਾਂ ਤਾਂ ਚਾਹੀਦੀਆਂ ਹੀ ਆ, ਨਹੀਂ ਤਾਂ 15 16 ਡਾਰਾਂ ਕਬੂਤਰ ਆਮ ਲੈ ਜਾਂਦਾ ਨੋਰਮਲ ਡਾਰਾਂ, ਹੈ ਨਾ, ਬਣਨ ਨੂੰ, ਆਪਣਾ ਸਰੀਰ ਸੂਰ ਬਣਾਉਣ ਨੂੰ। ਤੇ 4-5 ਕਰਾ ਕੇ ਵੀ ਛੱਡ ਸਕਦੇ, ਉੱਦਾਂ 20 ਡਾਰਾਂ ਨੋਰਮਲ ਆਪਣੀਆਂ ਬਣਦੀਆਂ ਆ, ਠੀਕ ਆ। ਵੀ ਜੇ ਕਬੂਤਰ ਪੂਰਾ ਰੈਡੀ ਹੋਵੇ ਤੇ ਕਬੂਤਰ ਆਪਦੀ ਬੱਤਰ 'ਚ ਜਲਦੀ ਆ ਜਾਂਦਾ, ਫਿਰ ਤਾਂ ਚਲੋ 10 ਡਾਰਾਂ 'ਤੇ ਵੀ ਛੱਡ ਲਓ, ਹੈ ਨਾ। ਤੇ ਉੱਦਾਂ 15 20 ਡਾਰਾਂ ਤਾਂ ਆਰਾਮ ਨਾਲ ਕਰਾਓ, 15 20 ਇਹਦੇ ਵਿੱਚ ਵਿੱਚ ਕਰਾ ਕੇ ਉਸ ਤੋਂ ਬਾਅਦ 4 ਡਾਰਾਂ ਜਿਹੜੀਆਂ ਆਪਾਂ ਪਾਣੀ ਵਾਲੀਆਂ, ਪੰਜਵੀਂ ਡਾਈ 'ਤੇ ਬਾਹਰ ਛੱਡੋ, ਲਗਾਤਾਰ ਉਡਾਓ ਕਬੂਤਰ ਨੂੰ। ਤੇ ਜਿਹੜੀਆਂ ਪਾਣੀ ਵਾਲੀਆਂ ਡਾਰਾਂ ਕਰਾਉਣੀਆਂ ਉਹ ਬੰਦੀ 'ਤੇ, ਜਿੱਦਾਂ ਅੱਜ ਉਡਾ ਲਿਆ, ਕੱਲ੍ਹ ਨੂੰ ਨਹੀਂ ਉਡਾਉਣਾ, ਫੇਰ ਪਰਸੋਂ ਉਡਾ ਲਿਆ, ਇੱਦਾਂ 4 ਡਾਰਾਂ ਕਰਾਉਣੀਆਂ ਉਹਨਾਂ ਦੀਆਂ, ਫੇਰ ਬਾਜੀ ਛੱਡ ਦਿਓ ਕਬੂਤਰ। ਕਿੰਨਾ ਵੀ ਭਾਵੇਂ ਬੱਤਰ 'ਚ ਹੋਵੇ ਕਬੂਤਰ ਰਾਤ ਨੂੰ ਸੁੱਜ ਜਾਂਦਾ ਜੇ ਆਪਾਂ ਪਾਣੀ ਪੂਣੀ ਗਰਮੀ ਹੋਵੇ ਨਾ। ਆਹ ਦਿਨਾਂ 'ਚ ਤੇ ਚਲੋ ਲੋੜ ਹੀ ਨਹੀਂ, ਗਰਮ ਹੀ ਕਰੋ ਮਾੜਾ ਮੋਟਾ, ਹਨਾ। ਉਹ ਵੀ ਦੱਸਦਾ ਅੱਜ। ਤੇ ਇਹਨਾਂ ਦਾ ਜਿਹੜੇ ਥੱਲੇ ਮੂੰਹ ਮਾਂ ਮਾਰਦਾ ਸੀ, ਕੱਲ੍ਹ ਇਹਨਾਂ ਨੂੰ ਦਵਾਈ ਪਾਈ ਸੀ, ਅੱਜ ਸੈੱਟ ਬੈਠੇ ਆ, ਕੋਈ ਨਹੀਂ ਕਬੂਤਰ ਥੱਲੇ ਮੂੰਹ ਮਾਰਦਾ, ਹਨਾ। ਤੇ ਉਹ ਵੀ ਮੈਂ ਤੁਹਾਨੂੰ ਦੱਸਦਾ ਵੀ ਜਿਹੜੇ ਕਬੂਤਰ ਇਹ ਮੂੰਹ ਮਾਂ ਮਾਰਦੇ ਹੁੰਦੇ ਆ, ਕਾਹਤੋਂ ਮਾਰਦੇ ਆ ਤੇ ਕੀ ਕਮੀ ਆ ਤੇ ਕਿਉਂ ਮਾਰਦੇ, ਹਨਾ, ਉਹ ਵੀ ਤੁਹਾਨੂੰ ਹੱਲ ਅੱਜ ਪੂਰਾ ਦੱਸਾਂਗੇ। ਲੋ ਬਾਬ, ਬਾਹਲੇ ਚੀੜੇ ਆ ਕੁੜੀ ਆ, ਇੰਨਾ ਕੁ ਜ਼ੋਰ ਮਤਲਬ ਕਰਦੇ ਨਾ ਜਿੱਦਾਂ ਗੁੱਸਾ ਜਿਹਾ ਹੀ। ਤੇ ਬੈਠੀ ਅੱਜ ਤੀਜਾ ਕਿ ਚੌਥਾ ਦਿਨ ਆ ਇਹਨੂੰ, ਤੇ ਹੁਣ 4 ਵੱਜ ਗਏ ਆ, ਹੁਣ ਆਈ ਘਰ ਨੂੰ ਪੂਰੀ ਖਤਮ ਹੋ ਕੇ ਐਨ ਥੱਲਿਓਂ। ਐਨ ਜਦੋਂ ਹੁਣ ਸਾਹ ਸੱਤ ਖਤਮ ਹੋ ਗਏ ਨਾ ਕਬੂਤਰੀ 'ਚ, ਫੇਰ ਵਾਪਸ ਆਈ ਘਰੇ। ਇਹਦਾ ਮੌਸਮ ਠੰਡੇ ਆ, ਚਲੋ ਮੀਂਹ ਮੂੰਹ ਪੈਂਦੇ ਰਹਿੰਦੇ ਤਾਂ ਕਰਕੇ ਬਚੀ ਸੀ। ਇੱਕੋ ਵਾਰੀ ਛੇੜੀ ਮੈਂ, ਐਸੀ ਨਹੀਂ ਤਾਂ ਪਹਿਲੀ ਵਾਰੀ ਉੜੀ ਨਾਲੀ ਢਾਂਗੀ ਤੇ, ਉਸ ਤੋਂ ਬਾਅਦ ਨਹੀਂ ਬੈਠੀ ਵੀ, ਉਸ ਤੋਂ ਬਾਅਦ ਘਰੇ ਹੀ ਨਹੀਂ ਆਈ। ਇੱਕ ਵਾਰੀ ਖੁੱਡੇ ਤੇ ਬਹਿ ਕੇ ਉੱਡ ਗਈ ਬਸ, ਇੱਕ ਕਿ ਦੋ ਵਾਰੀ ਬਸ। ਤੇ ਲਓ ਬਾਬਿਓ, ਆ ਵੀ ਕਬੂਤਰ ਝੜ ਝੁੜ ਕੇ ਹੁਣ ਸਰ ਸੁਰ ਹੋਣ ਲੱਗ ਪਏ ਸਾਰੇ ਹੀ, ਸਾਡੇ ਪੱਟੇ ਪੁੱਟੇ ਵੀ ਆ, ਹਨਾ। ਤੇ ਆ ਮੈਂ ਤਿਆਰੀ ਕਰਾਉਣ ਵਾਲੀ ਆ ਤੇ ਤਿਆਰੀ ਤੁਰੀ ਕਰਾਉਂਦੇ ਆ। ਥੱਲੇ ਆਸੇ ਮੜ ਸੁਮੜ ਜਿਹਾ ਲੱਥ ਗਿਆ ਸਾਰਾ ਹੀ, ਹਨਾ। ਇਹ ਵੀ ਪਾਉਂਦੇ ਆ ਤੇ ਆਹ ਕੰਧਾਂ ਵੀ ਪਲਸਤਰ ਕਰਾਉਂਦੇ ਆ। ਬਾਕੀ ਕਈ ਵੀਰਾਂ ਦੇ ਕਮੈਂਟ ਆਈ ਜਾਂਦੇ ਆ ਵੀ ਗੋਲੀ, ਦੇਸੀ ਗੋਲੀ। ਬਾਈ ਦੱਸ ਦਿੰਦਾ, ਦੇਸੀ ਗੋਲੀ ਠੰਡੀ ਬਹੁਤ ਹੁੰਦੀ ਆ, ਠੀਕ ਹੈ, ਔਰ ਅੰਤਾਂ ਦੀ ਠੰਡੀ ਹੁੰਦੀ ਆ ਤੇ ਕਬੂਤਰ ਇਹ ਦਿਨਾਂ 'ਚ ਨਹੀਂ ਲੱਗਣੀ ਉਹ, ਠੀਕ ਹੈ। ਦੱਸਣ ਨੂੰ ਦੱਸ ਵੀ ਦੇਣਾ, ਤੁਸੀਂ ਬਣਾ ਲਓ ਲਿਆ ਕੇ, 5-7 ਹਜ਼ਾਰ ਲਾਓ, 10,000, ਠੀਕ ਆ, ਉਹਦਾ ਫਾਇਦਾ ਨਹੀਂ ਕੋਈ ਵੀ।
ਬਾਰ-ਬਾਰ ਇੱਕ ਮੈਂ ਉਹੀ ਤੁਹਾਨੂੰ ਦੱਸਾਂ, ਜਦੋਂ ਉਹਦੀ ਜਿਹੜੀ ਚੀਜ਼ ਦੀ ਜਦੋਂ ਲੋੜ ਹੋਊਗੀ ਉਦੋਂ ਆਪਾਂ ਉਸ ਚੀਜ਼ ਦੀ ਵੀਡੀਓ ਪਾਵਾਂਗੇ, ਹਨਾ। ਬਾਕੀ ਇੱਕ ਗਰਮ ਗੋਲੀ ਆ, ਹਨਾ, ਉਹ ਮੈਨੂੰ ਪਾਉਣੀ, ਮੈਨੂੰ ਸਮਾਨ ਲੈਣ ਜਾਣਾ ਪੈਣਾ ਪੰਸਾਰੀ ਤੋਂ। ਜਿਹੜੀ ਆਹ ਦਿਨਾਂ 'ਚ ਗੋਲੀ ਲੱਗਣੀ ਆ ਨਾ ਗਰਮ ਗੋਲੀ, ਆਪਾਂ ਸਮਾਨ ਲਿਆਉਣਾ ਪੈਣਾ, ਉਹ ਫੇਰ ਬਣਨੀ ਆ। ਤੇ ਉਹਦੇ ਵਿੱਚ ਇੱਕ ਤੁਹਾਨੂੰ ਚੀਜ਼ ਦੱਸ ਦਿੰਦਾ ਕਿਹੜੀ ਪੈਣੀ ਆ ਨਾ, ਉਹ ਵੀ ਦਿਖਾ ਦਿੰਦਾ ਤੁਹਾਨੂੰ, ਉਹ ਲਿਆ ਕੇ ਰੱਖ ਲਿਓ, ਬਾਕੀ ਤੁਹਾਨੂੰ ਚੀਜ਼ਾਂ ਦੱਸ ਦੂੰਗਾ ਮੈਂ। ਉਹਦੇ 'ਚ ਆਹ ਖਮੀਰਾ ਪੈਣਾ ਬਾਬਿਓ, ਠੀਕ ਆ, ਆਹ ਲਿਆ ਕੇ ਰੱਖ ਲਿਓ, ਬਾਕੀ ਸਮਾਨ ਮੈਂ ਤੁਹਾਨੂੰ ਦੱਸ ਦਿੰਦਾ। ਇਹ ਇਕੱਠਾ ਹੀ ਲਿਆਇਓ, ਨਾ ਹੋਇਆ ਨਾ ਮੈਂ ਜਿੱਦਣ ਜਾਣਾ ਮੈਂ ਦੇਖਦਾ, ਮੈਨੂੰ ਜੇ ਕੱਲ੍ਹ ਨੂੰ ਗੇੜਾ ਲੱਗ ਗਿਆ ਨਾ ਮੇਰਾ, ਤੇ ਕੱਲ੍ਹ ਨੂੰ ਸਪੈਸ਼ਲ ਲਿਆ ਕੇ ਸਮਾਨ, ਕਿਉਂਕਿ ਐਦਾਂ ਦੱਸੇ ਤੇ ਨਹੀਂ ਚੀਜ਼ ਜਿਹੜੀ ਮੈਂ ਬਣਾਉਂਗਾ ਤੁਹਾਡੇ ਸਾਹਮਣੇ ਕੁੱਟ ਕੇ, ਉਹ ਚੀਜ਼ ਵੱਖਰੀ ਹੈ ਨਾ, ਪ੍ਰੈਕਟੀਕਲ ਜਿਹੜਾ ਹੁੰਦਾ ਉਹ ਵਧੀਆ। ਦੱਸਣ ਨੂੰ ਮੈਂ ਤੁਹਾਨੂੰ ਅੱਜ ਦੱਸ ਵੀ ਦਿੰਦਾ, ਜੇ ਇਹੀ ਗੱਲ ਆ ਨਾ, ਦੱਸ ਵੀ ਦਿੰਦੇ, ਕੋਈ ਚੱਕਰ ਨਹੀਂ। ਪਰ ਗੱਲ ਇਹ ਆ ਵੀ ਜਦੋਂ ਲਿਆ ਕੇ ਸਮਾਨ ਬਣਾਉਂਗਾ, ਕੱਲੀ ਕੱਲੀ ਚੀਜ਼ ਦਾ ਤੁਹਾਨੂੰ ਦੱਸੂੰਗਾ ਵੀ ਆਹ ਚੀਜ਼ਾਂ, ਨਾਲੇ ਤੁਹਾਨੂੰ ਪਤਾ ਲੱਗ ਜਾਊਗਾ ਪੰਸਾਰੀ ਕੋਈ ਚੀਜ਼ ਕਿਹੜੀ ਲੈਣੀ ਆ। ਇੱਦਾਂ ਲਿਖੇ ਤੇ ਤੁਹਾਨੂੰ ਕਈਆਂ ਨੂੰ ਚੀਜ਼ਾਂ ਦਾ ਨਹੀਂ ਪਤਾ ਲੱਗਣਾ। ਲੋ ਬਾਬੇ, ਚਿੜੀਆਂ ਨੂੰ ਵੀ ਦਾਣਾ ਦੂਣਾ ਪਾਤਾ, ਕਬੂਤਰੀਆਂ ਨੂੰ ਵੀ, ਇਹਨਾਂ ਨੂੰ ਵੀ ਪਾਤਾ, ਇਹ ਵੀ ਖਾ ਖੂ ਗਏ ਆ, ਉੱਧਰ ਵੀ ਸਾਰਿਆਂ ਨੂੰ ਪਾਤਾ ਦਾਣਾ ਦੂਣਾ, ਹਨਾ। ਤੇ ਰਿੱਕੀ ਦੇ ਕਬੂਤਰ ਹਜੇ ਉੱਡਦੇ ਆ, ਚੰਗੇ ਆ ਕਬੂਤਰ। ਹੁਣ ਆਇਆ ਸੀ ਫੋਨ, ਕਹਿੰਦਾ ਵੀ ਬਾਈ ਆਪਾਂ ਛੱਡਣੀਆਂ ਬਾਜੀਆਂ ਤੇ ਬਾਜੀ ਲੱਭ, ਤੇ ਕੋਈ ਚੱਕਰ ਨਹੀਂ ਹਨਾ, ਬਾਜੀਆਂ ਦੇਖਦੇ ਆ। ਤੇ ਇਹਦਾ ਇੱਕ ਨੀਲਾ ਜਿਹਾ ਕਬੂਤਰ, ਇੱਕ ਪੱਲੇ ਵਾਲਾ, ਬਹੁਤ ਸੋਹਣੇ ਉੱਡਦੇ ਆ, ਫਿਰ ਉਹ ਛੱਡਦੇ ਆ ਹਨਾ, ਸਾਂਭ ਜਦ ਤੱਕ ਆਪਣੇ ਨਹੀਂ ਤਿਆਰ ਹੁੰਦੇ, ਸਾਂਭ ਕੇ ਤੇ ਫਿਰ ਉਹ ਛੱਡਾਂਗੇ। ਆਹ ਕਬੂਤਰੀ ਨੂੰ ਮੈਂ ਇੱਥੇ ਬਦਾਮ ਪਾਏ ਧੁੱਪੇ ਹੁਣੇ, ਤੇ ਹਜੇ ਬਸ ਖਾ ਹਟੀ ਆ, ਖਾਲਾ ਖਾਲਾ ਵੀ ਚੱਕਦੇ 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 ਸ਼ੇਰਨੀਏ ਸਾਰੇ। ਤੇ ਵੱਡਿਆਂ ਨੂੰ ਵੀ ਦਾਣਾ ਦੂਣਾ ਪਾਤਾ ਸਾਰਿਆਂ ਨੂੰ। ਟਰਿਆਂ ਨੂੰ ਬਾਹਰ ਰੱਖ ਗਿਆ ਸੀ ਚੱਕ ਕੇ, ਜਿਹੜੇ ਖਿੱਲਰ ਖੁੱਲਰ ਗਏ ਸੀ ਨਾ ਬਾਹਰ, ਉਹੀ ਦਾਣੇ ਆ ਮਤਲਬ ਜਿਹੜੇ ਦੁਬਾਰਾ ਥੱਲੇ ਚੁਗੀ ਚੁਗੀ ਜਾਂਦੇ, ਡਿੱਗ ਹੀ ਜ਼ਿਆਦਾ ਪੈ ਗਏ ਸੀ ਦਾਣੇ ਥੋੜ੍ਹੇ ਜਿਹੇ। ਆਹ ਆਪਣੇ ਵੱਡੇ ਕਬੂਤਰ ਆ। ਤੇ ਕੱਲ੍ਹ ਖੁੱਡਾ ਸਾਫ਼ ਕੀਤਾ ਸੀਗਾ, ਫੇਰ ਲਿਬੜ ਗਿਆ। ਮਿੱਟੀ ਨਹੀਂ ਨਾ ਹੈਗੀ, ਮਿੱਟੀ ਸੁੱਕੀ ਮਿਲੇ, ਦੋ ਕੁ ਧੁੱਪਾਂ ਲੱਗਣ ਫਿਰ ਮਿੱਟੀ ਮਾੜੀ ਮਾੜੀ ਪਾਉਂਦੇ ਆ, ਹੋਰ ਕੀ ਆ। ਬਿੱਠਾਂ ਫਿਰ ਉਹਦੇ ਨਾਲ ਜੰਮਦੀਆਂ ਨਹੀਂ ਥੱਲੇ, ਐਦਾਂ ਬਿੱਠਾਂ ਜੰਮ ਜਾਂਦੀਆਂ ਥੱਲੇ ਫਰਸ਼ ਤੇ। ਆ ਕੱਲ੍ਹ ਤੇ ਅੱਜ ਦੀਆਂ ਬਿੱਠਾਂ ਆ, ਕੱਲ੍ਹ ਸ਼ਾਮੀ ਪਾਈ ਸਾਫ਼ ਕਰਕੇ ਦੁਪਹਿਰੀ ਕਰੇ। ਲੋ ਬਾਬੇ, ਇਹ ਨਹੀਂ ਨਿਕਲਣ ਦਾ ਕੀ ਨਾਂ ਲੈਂਦਾ, ਨਾਲ ਆ ਵੀ ਵਿਚਾਰੇ ਫਸਾਏ ਆ। ਕੋੜੇ ਕਿੰਨਾ ਟਾਈਮ ਹੋ ਗਿਆ ਓਏ ਲੱਗਿਆ ਨੂੰ? 15 ਦਿਨ ਮਾਮਾ, ਮਹੀਨਾ ਦਾ ਹੋ ਗਿਆ ਤੇ ਵਲੌਗ ਦੇ ਵਿੱਚ ਆਉਂਦਿਆਂ ਨੂੰ ਤੈਨੂੰ।
11 ਤੋਂ 11 ਤੋਂ ਮਹੀਨਾ।
ਤੇ ਬਾਬੇ ਵਾਈਟ ਹੀ ਕਰਾਤਾ ਆਪਾਂ ਸਾਰਾ ਹੀ ਹਨਾ, A to Z। ਉੱਥੇ ਏਸੀ ਆਏ ਸੀ, ਹੁਣ ਕਾਸੀ ਦੇਣਾ ਆਪਾਂ, ਅੰਦਰ ਰੱਖਣ ਦਾ ਹੀ ਫਾਇਦਾ ਨਹੀਂ ਹੋ ਡੈਡੀ, ਝੰਮ ਦਿਆਂਗੇ ਇੱਥੇ ਹੁਣ। ਤੇ ਕੋਈ ਕਲਰ ਕੁਲਰ ਨਹੀਂ ਵਿੱਚ ਕਰਾਇਆ, ਸਿੱਧਾ ਵਾਈਟ ਹੀ ਛੱਤਾਂ ਕਰਾਤੀਆਂ ਸਾਰੀਆਂ ਤੇ ਵਾਈਟ ਹੀ ਕੰਧਾਂ ਕੁੰਧਾਂ ਹਨਾ। ਤੇ ਇੱਧਰ ਵੀ ਇਦਾਂ ਹੀ ਆਹ ਤਾਂ ਉੱਦਾਂ ਆਹ ਬਾਥਰੂਮ ਆ, ਤੇ ਇੱਧਰ ਵੀ ਵਾਈਟ ਹੀ ਸਾਰੇ, ਮਤਲਬ ਵਾਈਟ ਹੀ ਚੱਕਦੇ ਬੈਠੇ ਆਪਾਂ।
ਲਾਡੀ ਬਾਕੀ ਓਏ ਹੋਰ ਕਿਹੜਾ ਹੋ ਗਿਆ?
ਬਸ ਸਹੀ ਆ ਵੀ ਰੂਮ ਹੋ ਗਿਆ, ਆ ਵੀ ਹੋ ਗਿਆ।
ਆ ਵੀ ਹੋ ਗਿਆ।
ਹੁਣ ਤੇਰਾ ਰਹਿ ਗਿਆ
ਇਹ ਪਰਦੇ ਪੁਰਦੇ ਲਾ ਕੇ ਲਾਡੀ ਵਧੀਆ ਲੱਗਣਾ, ਇਹਦੇ ਚਿੱਟਾ ਚਿੱਟਾ ਹੀ ਲੱਗਣ ਲੱਗ ਪਿਆ ਕੰਮ।
ਚਿੱਟਾ ਮਾਮਾ ਹੋ ਗਿਆ।
ਉਹ ਥੱਲੇ ਵਾਲਾ ਕਮਰਾ ਬਹੁਤ ਸੋਹਣਾ ਲੱਗਣ ਲੱਗ ਪਿਆ ਹੁਣ।
ਪੱਲੇ ਪੱਲੇ ਹੋ ਲੈਂਦੇ ਆ, ਪੱਲੇ ਪੱਲੇ ਹੋ ਲੈਂਦੇ, ਫਿਰ ਘੈਂਟ ਲੱਗੂਗਾ।
ਆਓ ਪੱਲੇ ਰੰਗ ਹੋਣੇ ਹਜੇ। ਵਾਈਟ ਹੀ ਸਹੀ ਆ ਹੁਣ ਗੱਲਬਾਤ, ਹੁਣ ਨਹੀਂ ਕਰਾਇਆ ਕਰਨਾ, ਵਾਈਟ ਹੀ ਚੱਲੂ।
ਨਹੀਂ, ਵਾਈਟ ਵਧੀਆ ਲੱਗਦਾ ਯਾਰ। ਦੇਖ ਤਾਂ ਮੰਮਾ ਕਮਰੇ ਦੇ ਉਹ ਦੇ ਕਿੰਨਾ ਬਣ ਗਿਆ, ਖੁੱਲ ਕੇ ਕਮਰਾ।
ਆਹੋ ਵਾਈਟ ਵਾਈਟ ਜਿਹਾ ਹੋ ਗਿਆ, ਪਹਿਲਾਂ ਕਾਲਾ ਕਾਲਾ ਹੀ ਕੰਮ।
ਹਰੇਕ ਚੀਜ਼ ਮਤਲਬ ਰੱਖੀ, ਕੋਈ ਵੀ ਚੀਜ਼ ਵਧੀਆ ਲੱਗਣੀ।
ਹਾਂ, ਤੇ ਜਿੰਨੇ ਰੰਗ ਵਧੀਆ ਕਰਾਉਣਾ ਤੇ ਆਹ ਬੰਦੇ ਨਾਲ ਤੁਸੀਂ ਕੰਟੈਕਟ, ਕੀ ਕਹਿੰਦਾ ਹੁੰਦਾ,
ਨਹੀਂ, ਇਸੇ ਬੰਦੇ ਨਾਲ ਕੰਟੈਕਟ ਕਰੋ, ਫੇਰ ਮੈਨੂੰ ਦੱਸਿਓ।
ਉਹਦਾ ਵੀ ਅੜ ਗਿਆ, ਉਹਦਾ ਵੀ ਅੜ ਗਿਆ, ਮੇਰਾ ਵੀ ਅੜ ਗਿਆ। ਕੰਟੈਂਟ ਫੇਰ ਵਾਲਾ ਅੜਦਾ ਪਿਆ ਆਪਣੇ ਕੋਲ, ਸ਼ਬਦ ਇਹ ਮੂੰਹ ਚ ਅੜਦਾ ਪਿਆ ਇੰਗਲਿਸ਼ ਵਾਲਾ।
ਹਾਂ,
ਤੁਸੀਂ ਇਹਨਾਂ ਯਾਰ ਮਿਲ ਲਿਓ ਵੀ ਬੰਦੇ ਨੂੰ ਹਨਾ।
ਇਸੇ ਬੰਦੇ ਨਾਲ ਕੰਟੈਕਟ ਕਰਿਓ।
ਮਿਲ ਹੀ ਜਾਣਾ। ਐਡਰੈਸ ਦੱਸ ਓਏ ਆਪਣਾ।
ਨਹੀਂ, ਤੂੰ ਸਾਰਾ ਕੁਝ ਤੈਂ ਹੀ ਦੱਸਣਾ, ਮੈਂ ਥੋੜੀ ਦੱਸਣਾ।
ਨਹੀਂ ਨਹੀਂ ਦੱਸ ਨਾ, ਮਿਲ ਹੀ ਜਾਣਾ ਪਿੰਡ ਕਿਹਦੇ ਲਾਗੇ, ਨੰਬਰ ਬੋਲ ਦੇ ਆਪਣਾ।
ਉਸਤਾਦ, ਮੈਂ ਕੁਛ ਨਹੀਂ ਬੋਲਣਾ, ਜਿੰਨਾ ਵੀ ਕਰਾਉਣਾ ਉਸਤਾਦ ਨੂੰ ਗੱਲ ਕਰ ਲਿਓ, ਆਪੇ ਦੱਸ ਦੇਣਾ ਕੰਮ ਜੀ।
ਨਹੀਂ ਨੰਬਰ ਬੋਲ ਆਪਣਾ। ਨਹੀਂ ਨਹੀਂ ਨੰਬਰ ਬੋਲ ਦੇ ਨਾ, ਜਿੰਨੇ ਕਰਾਉਣਾ ਹੋਊਗਾ ਤੈਨੂੰ ਫੋਨ ਕਰ ਲੂਗਾ ਸਿੱਧੀ।
ਨੰਬਰ ਹੈਗਾ 84276 26235।
84276 26235। ਟੀਕਾ ਉਹਦਾ ਥੋੜਾ ਜਿਹਾ ਤਾਂ ਮੋਟਾ ਤੇ ਕੰਮ ਪਰ ਰੀਝ ਨਾ ਕਰਦਾ, ਕੰਮ ਪੂਰਾ ਰੀਝ ਨਾ ਕਰਦਾ। ਕੰਮ ਵੱਲੋਂ ਕੋਈ ਕਮੀ ਪੇਸ਼ੀ ਨਹੀਂ ਹੈਗੀ, ਜੇ ਪੈਸੇ ਵਧੀਆ ਲੈਂਦਾ ਤੇ ਕੰਮ ਵੀ ਵਧੀਆ ਕਰਦਾ। ਬਾਬੇ ਜਿਹੜਾ ਮੈਂ ਤੁਹਾਨੂੰ ਦੱਸਿਆ ਸੀਗਾ ਵੀ ਮਿੱਟੀ ਹਵਾ ਹੁਣ ਖਾਂਦੇ ਆ ਨਾ ਕਬੂਤਰ, ਆਹ ਲਿਬੜੀ ਪਈ ਬੋਤਲ ਹਨਾ, ਤੇ ਵਰਤੀ ਨਹੀਂ ਸੀ ਮੈਂ, ਉਦਾਂ ਹੀ ਪਈ ਹੈ ਤੇ ਆਹ ਲੀਕ ਜੀ ਹੋ ਗਈ ਹਨਾ, ਤੇ ਇਹ ਵਰਤੀ ਨਹੀਂ ਹੈਗੀ। ਪਹਿਲਾਂ ਵਰਤੀ ਸੀ ਆਪਾਂ, ਜਿੱਦਾਂ ਸਿਆਲਾਂ 'ਚ ਵਰਤੀ ਦੀ ਆ ਜ਼ਿਆਦਾ ਇਹ, ਜਦੋਂ ਕਬੂਤਰ ਪਟਾਈ ਪਟੂਈ ਕਰੀਦੇ ਜਾਂ ਉੱਦਾਂ ਬੱਚੇ ਬੁੱਚੇ ਪਾਲਦੇ ਹੋਣ ਉਦੋਂ ਵੀ ਲਾ ਲਈਦੀ ਹਨਾ ਦੀ ਆ ਨਾ। ਤੇ ਇੱਕ ਇਹ ਪਾਣੀ ਦੀ ਬਾਲਟੀ ਭਰ ਕੇ ਜਿੱਦਾਂ ਜਿਹਦੇ ਵਿੱਚ 15 ਕੁ ਲੀਟਰ ਪਾਣੀ ਪੈਂਦਾ ਹੋਵੇ, ਇੱਕ ਢੱਕਣ ਇਹਦਾ ਪਾ ਦੇਣਾ ਤੇ ਇੱਕ ਢੱਕਣ ਵੀਰੇ ਇਹਦਾ ਪਾਉਣਾ ਆਪਾਂ, ਤੇ ਇਹਦਾ ਵੀ ਇੱਕ ਢੱਕਣ, ਇਹਦੇ ਦੋ ਢੱਕਣ, ਇਹਦੇ ਦੋ ਢੱਕਣ, ਤੇ ਜਿਹੜੀ ਲੀਵਰ 50 ਆ ਇਹਦਾ ਇੱਕ ਢੱਕਣ, ਇਹ ਬੰਦਿਆਂ ਵਾਲੀ ਆ ਹਨਾ, ਤੇ ਉੱਦਾਂ ਜਾਨਵਰਾਂ ਵਾਲੀ ਵੀ ਵਰਤ ਸਕਦੇ ਆ ਨਾ। ਇਹ ਉੱਦਾਂ ਮੈਂ ਛੋਟੀ ਲਿਆਂਦੀ ਸੀ ਇੱਕ ਦਿਨ, ਮਿਲੀ ਨਹੀਂ ਉੱਥੋਂ ਆਪਣੇ ਇੱਥੋਂ ਪਿੰਡੋਂ ਮੈਡੀਕਲ ਤੋਂ, ਤੇ ਇਹ ਲੈ ਲਈ ਸੀ ਨਾ। ਤੁਸੀਂ ਪਸ਼ੂਆਂ ਵਾਲੀ ਵੀ ਵਰਤ ਸਕਦੇ ਆ, ਜਿਹੜੀ ਡੰਗਰਾਂ ਨੂੰ ਐਨੀਮਲ ਨੂੰ ਪੈਂਦੀ ਆ ਹਨਾ, ਜਾਨਵਰਾਂ ਵਾਸਤੇ ਬਣੀ ਆ ਇਹ। ਇਹ ਤਿੰਨ ਦਵਾਈਆਂ, ਤੇ ਚੌਥੀ ਜੇ ਤੁਸੀਂ ਵਰਤਣੀ ਆ ਤੇ ਪਾਵਰ ਜੈਲ ਵਰਤ ਸਕਦੇ ਆ। ਇਹ ਹੁਣ ਨਵੀਂ ਆ ਗਈ, ਕਿਸੇ ਕੰਮ ਦੀ ਨਹੀਂ ਹੈ ਨਾ। ਜਿਹੜੀ ਪਹਿਲੀ ਪਾਵਰ ਜੈਲ ਸੀ ਉਹ ਵਧੀਆ ਸੀਗੀ, ਤੇ ਉਹ ਹੈਗੀ ਆਹ ਵਾਲੀ, ਆਹ ਪਹਿਲੀ ਪਈ ਹੋਈ ਹੈ। ਨਹੀਂ ਇਹ ਇਹੀ ਹੈ ਸ਼ਾਇਦ, ਨਹੀਂ ਇਹ ਤਾਂ ਇਹੀ ਆਹੋ ਸ਼ਾਇਦ ਆਹੀ ਆ, ਮੈਂ ਪਾਵਰ ਜੈਲ, ਹਾਂ ਆਹ ਪਹਿਲੀ ਸੀਗੀ।
ਇਹਦਾ ਰਿਜ਼ਲਟ ਬਹੁਤ ਘੈਂਟ ਸੀਗਾ। ਤੇ ਇਹ ਤਾਂ ਮੈਂ ਕੱਲ੍ਹ ਹੀ ਪਾ ਕੇ ਦੇਖੀ ਜਿਹੜੀ ਦੂਜੀ ਹੈ ਨਾ। ਤੇ ਜਦੋਂ ਵੀ ਕਬੂਤਰ ਦਾਣੇ ਨੂੰ ਵੱਧ ਮੋੜ, ਆਪਾਂ ਚਾਰ ਹੀ ਆਹ ਹੀ ਮੈਡੀਸਨਾਂ ਵਰਤੀ ਦੀਆਂ, ਹੋਰ ਕੁਛ ਨਹੀਂ ਪਾਈਦਾ, ਇਹਨਾਂ ਦੇ ਨਾਲ ਹੀ ਫਰਕ ਪੈ ਜਾਂਦਾ। ਲੋੜ ਹੈ ਨਹੀਂ ਵਾਧੀ ਚੀਜ਼ ਐਵੇਂ ਵਾਗਣ ਵਰਤਣ ਦੀ ਦਵਾਈਆਂ। ਤੇ ਆਹ ਦੋ ਕੁ ਦਵਾਈਆਂ ਨੇ ਫਰਕ ਤਿੰਨਾਂ ਨਾਲ ਪੈ ਪੂ ਜਾਂਦਾ ਤੇ ਕਬੂਤਰ ਦਾਣਾ ਘੱਟ ਖਾਣ ਲੱਗ ਪੈਂਦੇ। ਇਹਨਾਂ ਦਾ ਜੋ ਵੀ ਕੈਲਸ਼ੀਅਮ, ਵਿਟਾਮਿਨ ਸਾਰਾ ਕੁਝ ਹੈਗਾ ਇਹਨਾਂ ਦਵਾਈਆਂ ਦੇ ਵਿੱਚ, ਹਨਾ। ਤੇ ਹੈਗੀਆਂ ਵੀ ਵਿੱਚੋਂ ਇੱਕ ਦੋ ਤਾਂ ਚਲੋ ਬੱਚਿਆਂ ਵਾਲੀ ਆ ਦਵਾਈ, ਪਾਵਰ ਜੈਲ ਵੀ ਬੱਚਿਆਂ ਵਾਲੀ, ਤੇ ਇੱਕ ਜਿਹੜੇ ਫਰੂਟ ਵਾਲੀ ਆ ਤਾਕਤ ਤੋਂ ਨਾ, ਭੁੱਖ ਤੋਂ ਆ ਤਾਕਤ ਤੋਂ, ਉਹ ਵੀ ਵਧੀਆ ਆ, ਹਨਾ। ਉਹ ਤਾਕਤ ਤੋਂ ਆ ਵੈਸੇ ਸਹੀ ਮੈਨੇ ਦੇ ਵਿੱਚ, ਤੇ ਉਹ ਤੋਂ ਵੀ ਸੈੱਟ ਹੋ ਜਾਂਦੇ ਆ। ਬਾਕੀ ਇਹਨਾਂ ਨੂੰ ਇੱਟ ਕੁੱਟ ਕੇ ਪਾਓ ਸਭ ਤੋਂ ਜ਼ਰੂਰੀ, ਤੇ ਚੂਨਾ ਚਾਨਾ ਜਿੱਦਾਂ ਕਲੀਆਂ, ਆਹ ਕਲੀ ਜੀ ਜਿੱਦਾਂ ਲੱਥਦੀ ਹੁੰਦੀ ਆ ਕੰਧਾਂ ਕੁੰਧਾਂ ਤੋਂ, ਸਿਮਟ ਸੁਮਟ ਜਿਹਾ ਨਾਲ ਮਿਕਸ ਹੁੰਦਾ, ਉਹ ਵਾਲਾ ਵੀ ਪਾ ਸਕਦੇ ਆ। ਜੇ ਕਿਤੇ ਰੰਗ ਰੁੰਗ ਹੁੰਦਾ ਉੱਥੋਂ ਲਾਹ ਲਿਆਵੇ ਬੰਦਾ ਥੋੜ੍ਹਾ ਜਿਹਾ, ਉਹਨਾਂ ਕੋਲ ਲੈ ਆਵੇ, ਕੰਮ ਵਾਲਿਆਂ ਨੂੰ ਕਹਿ ਦੇਵੇ ਵੀ ਬਾਈ ਦੇ ਦਿਓ, ਹਨਾ, ਉਹ ਵੀ ਵਧੀਆ ਚੀਜ਼ ਆ। ਤੇ ਹੁਣ ਬਾਈ ਜਿਹੜੀ ਗੋਲੀ ਦਾ ਕਹਿੰਦੇ ਸੀ, ਗੋਲੀ ਆਪਾਂ ਮੇਰੇ ਕਬੂਤਰ ਹੁਣ ਆਪਾਂ ਕੱਢਣ ਲੱਗ ਪਏ ਆ, 10 ਕੁ ਦਿਨਾਂ ਤੱਕ ਇਹ ਰੈਡੀ ਹੋ ਜਾਣੇ ਕਬੂਤਰ, ਹਨਾ। ਇੱਕ ਆਹ ਕਬੂਤਰ ਕੱਢਦੇ ਆ ਤੇ ਇੱਕ ਆਹ ਰੱਤਾ ਆਪਾਂ ਕੱਢਦੇ ਆ, ਇੱਕ ਆਹ ਮੂਹਰੇ ਰੱਤਾ ਜਿਹਾ ਬੈਠਾ ਆਹ ਲਾਲ ਚੀਨਾ ਜਿਹਾ ਇਹ ਕੱਢਦੇ ਆ, ਤੇ ਇੱਕ ਆਹ ਰੱਤਾ ਕੱਢਦੇ ਆ, ਆਹ ਦੋਨੇ ਹੀ ਰੱਤੇ, ਹਨਾ। ਚਾਰ ਕਬੂਤਰ ਇਹ ਤੇ ਕਬੂਤਰੀ ਰੱਤੀ ਉੱਪਰੋਂ ਰੱਤੇ ਜਿਹੀ ਆ ਸਾਰੀ। ਤੇ 7-8 ਦਿਨਾਂ ਤੱਕ ਮੈਂ ਲਿਆਉਂਗਾ ਸਮਾਨ, ਉਦੋਂ ਕੀ ਉਹ 3 ਕੁ ਦਿਨ ਪਹਿਲਾਂ ਹੀ ਬਣਾਈਦਾ, 4 ਦਿਨ ਪਹਿਲਾਂ, ਤੇ ਉਹ ਕੁੱਟ ਕੇ ਬਣਾ ਕੇ ਤੁਹਾਨੂੰ ਦੱਸੂਗਾ ਕਦੋਂ ਲੱਗਣੀ। ਰਾਤ ਨੂੰ 2 ਵਜੇ, 1 ਵਜੇ, ਜਿੱਦਾਂ ਆਪਾਂ ਠੰਡਾ ਪਾਣੀ ਲਾਈਦਾ ਨਾ, ਉਹ ਆਹ ਦਿਨਾਂ 'ਚ ਉਹ ਠੰਡੇ ਪਾਣੀ ਦੇ ਕੰਮ ਨੂੰ ਲੱਗਦੀ ਆ। ਕੋਸਾ ਪਾਣੀ ਲਾਉਣਾ ਨਾਲ 10 ml ਤੇ ਜਾਂ 20 ml ਨਾਲ ਉਹ ਗੋਲੀ ਦੇ ਦੇਣੀ ਆ, ਤੇ ਕਬੂਤਰ ਨੂੰ ਦਾਬ ਦੇ ਦੇਣੀ ਆ, ਪੂਰੀ ਤਰ੍ਹਾਂ ਦਾਬੂ ਲਾ ਦੇਣਾ ਬਸ, ਹੋਰ ਉਹ 'ਚ ਕੁਛ ਨਹੀਂ ਆ। ਉਹਨੇ ਕਬੂਤਰ ਨੂੰ ਗਰਮ, ਉਹਦੀ ਥਕਾਵਟ ਲਾਉਣੀ ਆ। ਤੇ ਜੇ ਗੋਲੀ ਨਹੀਂ ਵੀ ਲਾਉਣੀ, ਜਿਹੜਾ ਮੈਂ ਦੁੱਧ ਦੱਸਿਆ ਹੋਇਆ ਨਾ ਬਣਿਆ, ਉਹ ਚੀਜ਼ਾਂ ਜਿਹੜੀਆਂ ਆਪਾਂ ਦੁੱਧ 'ਚ ਪਾਈਆਂ ਸੀ, ਉਹ ਇੱਦਾਂ ਹੀ ਚੀਜ਼ਾਂ ਪਾਣੀ 'ਚ ਪਾ ਲਿਓ। ਪਾਣੀ 'ਚ ਪਾ ਕੇ 10 ml ਦੇ ਕੇ ਕਬੂਤਰ ਨੂੰ ਢੱਕ ਦੇਣਾ ਰਾਤ ਨੂੰ 1 ਵਜੇ ਜਾਂ 2 ਵਜੇ। ਉਹ ਕਬੂਤਰ ਦੀ ਜਿੰਨੀ ਥਕਾਵਟ, ਉਹ ਘੱਟੋ ਘੱਟ ਘੰਟਾ ਡੇਢ ਘੰਟਾ ਉਹਨੂੰ ਢੱਕਣਾ ਐਨ, ਕਬੂਤਰ ਨੂੰ ਜਿਹੜੀ ਥਕਾਵਟ ਲੱਥ ਜੇ ਚੰਗੀ ਤਰ੍ਹਾਂ ਕੰਬਲ ਦੇ ਕੇ ਨਾ, ਹਲਕਾ ਜਿਹਾ ਪਤਲਾ ਜਿਹਾ ਕੰਬਲ ਦੇ ਕੇ ਵੀ ਹਵਾ ਨਾ ਜਾਵੇ ਕਿਸੇ ਪਾਸੇ, ਕਮਰੇ 'ਚ ਪੱਖਾ ਨਾ ਚੱਲਦਾ ਹੋਵੇ, ਤੇ ਉਹ ਤੁਸੀਂ ਨੁਕਤਾ ਕਰ ਸਕਦੇ ਆ, ਹਨਾ। ਉਹਦੇ ਨਾਲ ਵੀ ਸੇਮ ਆਹ ਹੀ ਕੰਮ ਕਰੂਗਾ ਜਿਹੜਾ ਆਹ ਦਿਨਾਂ 'ਚ ਗੋਲੀ ਲੱਗਣੀ ਆ ਨਾ, ਗੋਲੀ ਵੀ ਉਹ ਚੀਜ਼ਾਂ ਦੀ ਬਣਨੀ ਆ, ਤੇ ਇੱਕ ਦੋ ਚੀਜ਼ਾਂ ਚਲੋ ਉਹ 'ਚ ਖਮੀਰਾ ਖਮੂਰਾ ਐਡ ਆਉਣਾ, ਪਰ ਉਹ ਵੀ ਪਾਣੀ ਵੀ ਇਹੀ ਕੰਮ ਕਰੂਗਾ। ਉਹ ਦੁੱਧ 'ਚ ਨਹੀਂ ਪਾਉਣੀਆਂ, ਉਹ ਆਪਾਂ ਪਾਣੀ 'ਚ ਉੱਦਾਂ ਹੀ ਕਰ ਲੈਣਾ ਸੇਮ, ਉਬਾਲਣਾ ਵੀ ਉੱਦਾਂ ਹੀ, ਉੱਦਾਂ ਹੀ ਪਾਣੀ ਲੈਣਾ, ਉੱਦਾਂ ਹੀ ਉਹਨਾਂ ਨੂੰ ਕਰਨਾ, ਹਨਾ। ਇੱਦਾਂ ਕਰ ਲਿਓ ਤੁਸੀਂ, ਉਹ ਦੁੱਧ ਵੀ ਦੱਸਿਆ ਹੋਇਆ ਮੈਂ, ਉਹ ਉਹੀ ਗੋਲੀ ਦਾ ਕੰਮ ਕਰੂਗਾ। ਫੁੱਲ ਕਬੂਤਰ ਉੱਡ ਕੇ ਆਊਗਾ ਤੁਹਾਡਾ ਪੂਰਾ, ਭਾਵੇਂ ਘਰੇ ਕਰਕੇ ਦੇਖ ਲਿਓ ਤੁਸੀਂ ਇੱਕ ਵਾਰੀ। ਆਪਣੀ ਬੜਲੇ ਵਾਲੀ ਠੀਕ ਆ, ਇਹ ਵੀ ਬੱਚਾ ਬੁੱਚਾ ਕੱਢਣ ਵਾਲੀ ਹੋਈ ਆ ਬਸ, ਹੋਰ 2-4 ਦਿਨਾਂ ਤੱਕ ਇਹਨੇ ਵੀ ਕੱਢ ਦੇਣਾ ਆਪਾਂ ਨੂੰ। ਇੱਕੋ ਹੀ ਆ ਆਂਡਾ, ਬਸ ਬੱਚਾ ਕੱਢ ਦਵੇ ਹੁਣ। ਤੇ ਦੋ ਜੋੜੀਆਂ ਲਾਈਆਂ ਇੱਧਰ, ਇੱਕ ਆਹ ਜੋੜੀ ਲਾਈ ਆਪਾਂ ਤੇ ਇੱਕ ਆਹ ਜੋੜੀ।
ਬਾਬੇ, ਜਿਹੜਾ ਆਪਾਂ ਠੱਕਰ ਵਾਲਾ ਕਬੂਤਰ ਛੱਡਿਆ ਸੀ, ਤੁਹਾਨੂੰ ਸਾਰਿਆਂ ਨੂੰ ਪਤਾ ਹੋਣਾ, ਜਿਹੜਾ ਐਂਡ ਤੇ ਭੱਜ ਗਿਆ ਸੀ ਨਾ, ਉਹ ਇਹਦਾ ਪੁੱਤ ਸੀਗਾ। ਇਹ ਸ਼ੀਲੇ ਕੋ ਸੀਗਾ ਇਹ ਕਬੂਤਰ, ਤੇ ਇਹਦੀ ਇੱਕ ਅੱਖ ਤਾਂ ਪਹਿਲਾਂ ਹੀ ਕਾਣੀ ਸੀਗਾ। ਤੇ ਇਹ ਕਬੂਤਰ ਮੈਂ ਪਾਤਾ ਕਬੂਤਰੀਆਂ 'ਚ ਹੀ, ਇੱਥੇ ਕਬੂਤਰੀਆਂ 'ਚ ਹੀ ਛੱਡਿਆ ਸੀ ਜਿੰਨੇ ਦਿਨ ਵੀ ਪਿਆ ਰਿਹਾ ਹਨਾ, ਵੀ ਚੱਲ ਮੈਂ ਕਿਹਾ ਅੱਖ ਇੱਕ ਅੱਗੇ ਹੀ ਆ, ਵੀ ਕਬੂਤਰ ਮਾਰਦੇ ਸੀ ਇਹਨੂੰ। ਉਹ ਕਿਤੇ ਕਬੂਤਰੀਆਂ ਤੋਂ ਵੀ ਇਹਨੇ ਛਿੱਤਰ ਖਾਇਆ, ਕਬੂਤਰੀਆਂ ਨੇ ਵੀ ਅੱਖ 'ਚ ਮਾਰਤਾ, ਇਹਦੀ ਦੂਜੀ ਅੱਖ ਵੀ ਕਾਣੀ ਹੋ ਗਈ ਆ। ਤੇ ਹੁਣ ਇਹ ਮਤਲਬ ਲਾ ਲਓ ਵੀ ਸੇਵਾ ਹੀ ਹੈ ਇਹਦੀ ਹੁਣ, ਜਿੰਨੀ ਆਪਾਂ ਕਰ ਲਈਏ ਉਨੀ ਥੋੜ੍ਹੀ। ਹੱਥੀਂ ਦਾਣਾ ਦੇਣਾ ਪੈਂਦਾ, ਹੱਥੀਂ ਪਾਣੀ ਪੂਣੀ ਸਾਰਾ ਕੁਛ। ਜੇ ਤਾਂ ਲਾਪੇ ਆਪ ਹੀ ਚੁਗਣ ਜਗਣਾ ਅੰਦਾਜ਼ੇ ਜੇ ਨਾ ਇਹਨੂੰ ਸਿੱਖ ਆ ਗਈ ਥੋੜ੍ਹੀ ਜਿਹੀ ਆ। ਹੁਣ ਜਿੱਧਰੋਂ ਆਵਾਜ਼ ਆਉਂਦੀ ਆ, ਇਹ ਉੱਧਰ ਨੂੰ ਜਾਂਦਾ, ਜਿੱਧਰੋਂ ਇਹਨੂੰ ਆਵਾਜ਼ ਸੁਣਦੀ ਆ ਵੀ ਕਿਸੇ ਦੀ, ਇਹ ਐਟੋਮੈਟਿਕ ਹੀ ਮੇਰੇ ਕੋਲ ਆ ਜਾਂਦਾ ਹੁਣ ਵੀ ਇਹੀ ਦਾਣਾ ਦੂਣਾ ਦਊਗਾ ਹਨਾ। ਇਹ ਹੁਣ ਨਾ ਇਹਨੂੰ ਇੱਧਰੋਂ ਦੀਦਾ ਤੇ ਨਾ ਇਹਨੂੰ ਉੱਧਰੋਂ ਦੀਦਾ ਆ। ਹੁਣ ਬਿਲਕੁਲ ਇਹਦੀ ਅੱਖ ਸੁੱਕ ਗਈ ਸੀਗੀ, ਜਿੱਦਾਂ ਪਾਣੀ ਆਉਣੋਂ ਹਟ ਗਿਆ, ਕਿਉਂਕਿ ਚੁੰਝ ਮਾਰੀ ਨਾ ਵਿੱਚ ਤੇ ਪਾਣੀ ਆਉਣਾ, ਇਹਨੇ ਫੇਰ ਛੱਲ ਲਈ ਪਤੰਦਰ ਨੇ ਕੰਧ ਕੁੰਧ 'ਚ ਵੱਜ ਕੇ। ਇਹਨੂੰ ਮੈਂ ਉਹ ਜਾਲ 'ਚ ਪਾਇਆ ਸੀ ਤੇ ਉਹ ਜਾਲ ਪਤਾ ਨਹੀਂ ਕਿਹੜੇ ਹਿਸਾਬ ਨਾਲ ਨਿਕਲ ਆਇਆ ਇਹ ਬਾਹਰ ਜਾਲ 'ਚੋਂ, ਦਰਵਾਜ਼ਾ ਜਿਹਾ ਖੁੱਲ੍ਹ ਗਿਆ। ਤੇ ਲੋ ਬਾਬਿਓ, ਠੀਕ ਆ, ਫਿਰ ਮਿਲਦੇ ਆ ਅਗਲੀ ਵੀਡੀਓ 'ਚ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ।